ਯੂਨੀਅਨ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਲੋਕ ਕੀਤਾ ਹੈ। ਇੱਥੇ ਤੇ ਦੋ ਟਾਈਮ ਗਰੀਬ ਬੰਦੇ ਵਾਸਤੇ ਰੋਟੀ ਖਾਣੀ ਵੀ ਜਿਹੜੀ ਬੜੀ ਔਖੀ ਹੋ ਗਈ ਹੈ। ਮੈਂ ਵੀ ਇਸ ਸ਼ਹਿਰ ਦਾ ਵਾਸੀ ਹਾਂ, ਤੁਹਾਡਾ ਸੇਵਾਦਾਰ ਹਾਂ। ਮੈਂ ਲਾਗੇ ਲਾਗੇ ਰੇਹੜੀਆਂ ਵਾਲਿਆਂ ਨੂੰ ਤੇ ਲਾਗੇ ਲਾਗੇ ਦੁਕਾਨਾਂ ਵਾਲਿਆਂ ਨੂੰ ਸਿਰਫ ਦਸ ਪੰਦਰਾਂ ਮਿੰਟ ਵਾਸਤੇ ਬੇਨਤੀ ਕਰਾਂਗਾ ਕਿ ਜ਼ਰੂਰ ਧਰਨੇ 'ਚ ਸ਼ਾਮਲ ਹੋਣ। ਇਹ ਤੁਹਾਡੇ ਇਕੱਲੇ ਦਾ ਨਹੀਂ ਗਾ, ਇਹ ਸਾਰਿਆਂ ਦਾ ਹੀ, ਸਾਰੇ ਲੋਕਾਂ ਦਾ ਫੈਸਲਾ ਹੈ। ਕਰਕੇ ਅਸੀਂ ਇਸ ਬੰਦੇ ਦਾ ਪਿੱਟ ਸਿਆਪਾ ਕਰਨ ਵਾਸਤੇ, ਇਹਦੀ ਮਕਾਨ ਕਰਨ ਵਾਸਤੇ ਇੱਥੇ ਇਕੱਠੇ ਹੋਏ ਹਾਂ। ਇਹ ਸਾਡਾ ਸਾਰਿਆਂ ਦਾ ਹੀ ਇਹ ਫਰਜ਼ ਬਣਦਾ। ਦੇਖੋ, ਸਾਡੇ ਜ਼ਿਮੀਂਦਾਰ ਭਰਾ ਜਿਹੜੇ ਸਾਨੂੰ ਅੰਨ ਪੈਦਾ ਕਰਕੇ ਸਾਡਾ ਢਿੱਡ ਭਰਦੇ ਆ, ਉਹ ਅੱਜ ਦਸ ਦਿਨ ਤੋਂ ਸੁੰਡੀ ਤੇ ਠੰਡੀ ਹਵਾ, ਬੁਰੇ ਹਾਲਾਤ, ਬਾਂਕੇ ਦਿਹਾੜੇ ਟਰਾਲੀਆਂ 'ਚ, ਟਰਾਲੀਆਂ ਦੇ ਥੱਲੇ ਲੰਮੇ ਪੈ। ਕੀ ਹੋਇਆ? ਇਹ ਕੀ ਹੋਇਆ? ਮੋਦੀ ਮਾਰਾ ਕੀ ਹੋਇਆ? ਮੋਦੀ ਮਾਰਾ
ਬਾਬਾ ਮਰ ਗਿਆ, ਮੋਦੀ
ਕੀ ਕਰ ਗਿਆ?
ਕਿਸਾਨ ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਮੋਦੀ ਸਰਕਾਰ ਹਾਏ ਹਾਏ!
ਹਾਏ ਹਾਏ ਹਾਏ! ਸਰਕਾਰ ਹਾਏ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਅਸੀਂ ਜਿਹੜਾ ਜੀ ਇਹ ਨਰਿੰਦਰ ਮੋਦੀ ਜਿਹੜਾ ਇਹਨੇ ਕਿਸਾਨ ਮਾਰੂ ਨੀਤੀਆਂ, ਮਜ਼ਦੂਰ ਮਾਰੂ ਨੀਤੀਆਂ ਦੇ ਖਿਲਾਫ ਜਿਹੜੇ ਇਹਨਾਂ ਨੇ ਤਿੰਨ ਕਾਨੂੰਨ ਪਾਸ ਕੀਤੇ ਆ, ਹਾਂਜੀ, ਅਸੀਂ ਉਸ ਉਸ ਇਹ ਤਿੰਨਾਂ ਕਾਨੂੰਨਾਂ ਨੂੰ ਰੱਦ ਕਰਾਉਣ ਵਾਸਤੇ ਅਸੀਂ ਐਜੀਟੇਸ਼ਨ ਕੀਤਾ। ਅਸੀਂ ਜਿਹੜੀ ਕਿਸਾਨ ਏਕਤਾ ਜਿੰਦਾਬਾਦ ਦਾ ਨਾਅਰਾ ਜਿਹੜਾ, ਉਹਦੇ ਹੱਕ 'ਚ ਅਸੀਂ ਇੱਥੇ ਅੱਜ ਪ੍ਰਦਰਸ਼ਨ ਕੀਤਾ ਤਾਂ ਕਿ ਇੱਥੋਂ ਦੀ ਆਵਾਜ਼ ਜਿਹੜੀ ਹੈ ਇਹ ਦਿੱਲੀ ਪਹੁੰਚੇ। ਜਿਹੜੇ ਸਾਡੇ ਭਰਾ ਦਿੱਲੀ ਬੈਠੇ ਨੇ, ਉਹਨਾਂ ਨੂੰ ਪਤਾ ਲੱਗੇ ਅਸੀਂ ਦਿੱਲੀ ਮੋਰਚਾ ਕੱਢਿਆ ਤੇ ਮਗਰੋਂ ਸਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਅਸੀਂ ਮਗਰੋਂ ਅਸੀਂ ਮੋਰਚਾ ਉਹਨਾਂ ਦਾ ਸੰਭਾਲੀਏ। ਅਸੀਂ ਤਿੰਨਾਂ ਜਿਹੜੇ ਤਿੰਨ ਕਾਨੂੰਨ ਨੇ ਮੋਦੀ ਦੇ, ਕਾਲੇ ਕਾਨੂੰਨ, ਹਾਂਜੀ, ਅਸੀਂ ਸਖਤ ਸ਼ਬਦਾਂ ਵਿੱਚ ਉਹਦੀ ਨਿਖੇਧੀ ਕਰਦੇ ਹਾਂ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਜੇ ਅਗਲਾ ਸੰਘਰਸ਼ ਜਿਹੜਾ ਸਾਡਾ ਅਹ, ਮ- ਮਜ਼ਦੂਰ ਏਕਤਾ, ਜਿਹੜੇ ਜ਼ਿਮੀਂਦਾਰ ਭਰਾ ਨੇ, ਜੋ ਉਹਨਾਂ ਸੰਘਰਸ਼ ਹੈ, ਉਸ ਸੰਘਰਸ਼ ਨੂੰ ਅਸੀਂ ਸਹਿਮਤ ਹਾਂ। ਉਹ ਜੇ।